ਗੁਰੂ ਨਾਨਕ ਦੇਵ ਮਹਾਰਾਜ ਬੈਠੇ ਨੇ ਭਾਈ ਲਾਲੋ ਦੇ ਘਰ ਵਿੱਚ, ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੇ ਕੰਨਾਂ 'ਚ ਇੱਕ ਆਵਾਜ਼ ਪਈ। ਉਹ ਆਵਾਜ਼ ਕਿਹੜੀ ਹੈ? ਉਹ ਅਸਾਮ ਦੇ ਜੰਗਲ ਦੇ ਵਿੱਚ ਇੱਕ ਗਰੀਬ ਪਰਿਵਾਰ ਬੈਠਾ, ਜਮਾਂਦਰੂ ਗਰੀਬ ਨਹੀਂ ਹੈ, ਬੜਾ ਅਮੀਰ ਹੈ, ਬੜਾ ਧਨਾਢ ਹੈ। ਘਰ ਵਾਲੀ ਰੇਸ਼ਮ ਪਾਉਂਦੀ ਹੈ, ਰੇਸ਼ਮ ਹੰਢਾਉਂਦੀ ਹੈ, ਚਾਂਦੀ ਦੀਆਂ ਥਾਲੀਆਂ ਸੋਨੇ ਦੇ ਚਮਚਿਆਂ ਨਾਲ ਛਕਣ ਵਾਲੀ। ਅੱਜ ਉਹ ਸਾਰਾ ਪਰਿਵਾਰ ਅਸਾਮ ਦੀ ਧਰਤੀ ਤੇ ਬੈਠਾ। ਕੌਣ ਹੈ? ਇੱਕ ਮਿੰਟ ਵਾਸਤੇ ਬੇਨਤੀ ਕਰਦਾ। ਮਲਸੀਆਂ ਪਿੰਡ ਦਾ ਨੰਬਰਦਾਰ ਹੋਇਆ ਭਾਈ ਭਗੀਰਥ, ਉਹਨਾਂ ਦੀ ਯਾਦ ਵਿੱਚ ਅੱਜ ਵੀ ਗੁਰਦੁਆਰਾ ਹੈ। ਗੁਰੂ ਨਾਨਕ ਦੇਵ ਮਹਾਰਾਜ ਦੇ ਕੋਲ ਆਇਆ, ਸਤਿਗੁਰੂ ਮਹਾਰਾਜ ਦੇ ਦਰਸ਼ਨ ਕੀਤੇ। ਜੇ ਮੈਂ ਇੱਧਰ ਨੂੰ ਚਲੇ ਗਿਆ, ਕਹਾਣੀ ਉਲਟ ਜਾਵੇਗੀ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੇ ਦਰਸ਼ਨ ਕੀਤੇ, ਸ਼ਿਪ ਚੱਲਦੇ ਨੇ, ਇਹਦੇ ਵੀ ਬੇੜੇ ਚੱਲਦੇ ਨੇ, ਤੇ ਜਿਹੜਾ ਅਸਾਮ ਦੇ ਜੰਗਲ ਵਿੱਚ ਪਰਿਵਾਰ ਬੈਠਾ ਭਾਈ ਜਗਤਾ, ਬੇੜੇ ਉਹਦੇ ਵੀ ਚੱਲਦੇ ਨੇ। ਦੋਵੇਂ ਪੱਗ ਵੱਟ ਭਰਾ ਬਣੇ ਨੇ। ਇੱਕ ਟਾਪੂ ਤੇ ਬਹਿ ਕੇ ਪ੍ਰਸ਼ਾਦਾ ਲੱਗੇ ਛਕਣ, ਤੇ ਭਾਈ ਜਗਤੇ ਨੇ ਮੁਸਕਰਾ ਕੇ ਆਖਿਆ, ਕਹਿਣ ਲੱਗੇ, ਨੰਬਰਦਾਰ ਜੀ, ਸਗੋਂ ਕੋਈ ਨਸ਼ਾ ਪੱਤਾ ਕਰਕੇ ਆਏ ਹੋ? ਤੇ ਨੰਬਰਦਾਰ ਨੇ ਆਖਿਆ, ਕਿਉਂ? ਕਹਿੰਦਾ, ਅੱਜ ਤੁਹਾਡੇ ਚਿਹਰੇ ਤੇ ਨੂਰ ਬੜਾ ਹੈ, ਅੱਜ ਤੁਹਾਡੇ ਚਿਹਰੇ ਤੇ ਜਲਾਓ ਬੜਾ ਹੈ। ਤੇ ਨੰਬਰਦਾਰ ਨੇ ਆਖਿਆ, ਕਹਿਣ ਲੱਗਾ, ਨਹੀਂ, ਮੈਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੇ ਦਰਸ਼ਨ ਕਰਕੇ ਆਇਆ। ਲਾਲ ਰੰਗ ਤਿਸ ਕਉ ਲੱਗਾ ਜਿਸ ਕੇ ਵਡਭਾਗਾ। ਉਹਨੇ ਭਾਈ ਜਗਤੇ ਨੇ ਆਖਿਆ, ਕਹਿੰਦੇ ਉਹ ਕੌਣ ਨੇ? ਤੇ ਨੰਬਰਦਾਰ ਨੇ ਆਖਿਆ, ਕੁੱਲ ਦੁਨੀਆ ਨੂੰ ਤਾਰਨ ਵਾਲਾ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ। ਜਗਤੇ, ਅੱਜ ਬੇੜੇ ਤੇਰੇ ਵੀ ਚੱਲਦੇ ਨੇ, ਬੇੜੇ ਮੇਰੇ ਵੀ ਚੱਲਦੇ ਨੇ। ਰੱਬ ਨਾ ਕਿਤੇ ਆਪਾਂ ਨਿਰਧਨ ਹੋ ਜਾਈਏ, ਕਿਤੇ ਅਮੀਰੀ ਦੀ ਜਗ੍ਹਾ ਤੇ ਗਰੀਬੀ ਆ ਜਾਵੇ, ਲੋਕਾਂ ਦੇ ਸਾਹਮਣੇ ਝੋਲੀ ਨਾ ਅੱਡੀਂ, ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਂ, ਤੇਰੀ ਸਤਿਗੁਰੂ ਝੋਲੀ ਭਰ ਦੇਵੇਗਾ। ਘਾਟਾ ਪੈ ਗਿਆ ਵਪਾਰ 'ਚ, ਭਾਈ ਜਗਤੇ ਦੇ ਬੇੜੇ ਗਏ ਵਿਕ। ਅਸਾਮ ਦੇ ਬਾਜ਼ਾਰ ਵਿੱਚੋਂ ਲੱਕੜਾਂ ਵੇਚ ਕੇ ਗੁਜ਼ਾਰਾ ਕਰਦਾ ਹੈ। ਉਹਦੀ ਘਰਵਾਲੀ ਲੋਕਾਂ ਦੇ ਘਰਾਂ ਵਿੱਚ ਝਾੜੂ ਪੋਚਾ ਕਰਕੇ ਗੁਜ਼ਾਰਾ ਕਰਦੀ ਹੈ। ਅੱਜ 12 ਦਿਨ ਹੋ ਚੱਲੇ ਨੇ ਭਾਈ ਜਗਤੇ ਦੀ ਧਰਮ ਸੁਪਤਨੀ ਨੂੰ ਬੁਖਾਰ ਚੜ੍ਹਦਿਆਂ। 12 ਦਿਨ ਹੋ ਚੱਲੇ ਨੇ ਆਕਾਸ਼ ਵਿੱਚੋਂ ਬਾਰਿਸ਼ ਪੈਂਦਿਆਂ, ਨਾ ਲੱਕੜਾਂ ਵਿਕੀਆਂ, ਨਾ ਵਿਚਾਰੀ ਭਾਈ ਜਗਤੇ ਦੀ ਧਰਮ ਸੁਪਤਨੀ ਕਿਸੇ ਦੇ ਘਰੇ ਝਾੜੂ ਪੋਚਾ ਕਰਨ ਗਈ। ਛੋਟਾ ਜਿਹਾ ਬੱਚਾ, ਬਿਮਾਰ ਪਈ ਹੋਈ ਮਾਂ ਮੰਜੇ ਤੇ, ਉਹਦੇ ਸਿਰਹਾਣੇ ਵਾਲੇ ਪਾਸੇ ਖਲੋ ਕੇ ਨਿੱਕੇ ਜਿਹੇ ਬੱਚੇ ਨੇ ਆਖਿਆ, ਕਹਿਣ ਲੱਗਾ, ਮਾਂ, ਮੈਨੂੰ ਰੋਟੀ ਚਾਹੀਦੀ ਹੈ। ਮਾਂ ਨੇ ਆਖਿਆ, ਪੁੱਤ, ਮੇਰੀ ਛਾਤੀ ਤੋਂ ਸੀਰ ਚੁੰਘ ਲੈ। ਉਹਨੇ ਆਖਿਆ, ਮਾਂ, ਮੈਂ ਤੇਰੀ ਛਾਤੀ ਦਾ ਸੀਰ ਛੱਡ ਚੁੱਕਾ ਹਾਂ, ਸੀਰ ਨਹੀਂ, ਮੈਨੂੰ ਰੋਟੀ ਚਾਹੀਦੀ ਹੈ। ਮਾਂ ਨੇ ਆਖਿਆ, ਵੇ ਪੁੱਤਰਾ, ਮੈਨੂੰ ਕਈ ਦਿਨ ਹੋ ਗਏ ਨੇ ਮੰਜੀ ਤੇ ਬਿਮਾਰ ਪਿਆਂ, ਘਰ ਵਿੱਚ ਆਟਾ ਨਹੀਂ ਹੈ। ਅੱਗੇ ਮੈਂ ਲੋਕਾਂ ਦੇ ਘਰੇ ਝਾੜੂ ਪੋਚਾ ਕਰਦੀ ਸੀ, ਕੋਈ ਕੌਲੀ ਆਟੇ ਦੀ ਦੇ ਦਿੰਦੀ ਸੀ, ਉਹਦੀਆਂ ਦੋ ਰੋਟੀਆਂ ਲਾਹ ਕੇ ਤੈਨੂੰ ਖਵਾਉਂਦੀ ਸੀ, ਤੇਰੇ ਬਾਪੂ ਨੂੰ ਛਕਾਉਂਦੀ ਸੀ, ਬਚਦੀ ਸੀ ਤੇ ਮੈਂ ਰੋਟੀ ਖਾ ਲੈਂਦੀ ਸੀ, ਨਹੀਂ ਬਚਦੀ ਤੇ ਉਹਦਾ ਸ਼ੁਕਰਾਨਾ ਕਰਕੇ ਮੈਂ ਸੌਂ ਜਾਂਦੀ ਸੀ। ਪੁੱਤ, ਅੱਜ ਘਰ ਵਿੱਚ ਕੁਝ ਨਹੀਂ। ਇਹ ਮਨ ਵਿੱਚ ਵੈਰਾਗ ਆਇਆ। ਉਹਨੇ ਆਕਾਸ਼ ਵੱਲੇ ਚਿਹਰਾ ਕਰਕੇ ਉਸ ਮਾਂ ਨੇ ਆਖਿਆ, ਪਰਮਾਤਮਾ, ਤੇਰੇ ਚਰਨਾਂ 'ਚ ਬੇਨਤੀ ਹੈ, ਜਾਂ ਤੇ ਮੇਰੇ ਪੁੱਤ ਦੇ ਪ੍ਰਸ਼ਾਦ ਦਾ ਪ੍ਰਬੰਧ ਕਰ ਦੇ ਜਾਂ ਮੈਨੂੰ ਮੌਤ ਦੇ ਦੇ। ਇੰਨੀ ਗੱਲ ਜਦੋਂ ਕਹੀ, ਉਹਦੀਆਂ ਅੱਖਾਂ 'ਚੋਂ ਤਿੱਪ ਤਿੱਪ ਕਰਕੇ ਅੱਥਰੂ ਚੱਲੇ। ਛੋਟੇ ਜਿਹੇ ਬੱਚੇ ਨੇ ਆਪਣੀ ਮਾਂ ਦੇ ਨੇਤਰ ਸਾਫ਼ ਕੀਤੇ। ਉਹਨੇ ਆਖਿਆ, ਮਾਂ, ਰੋ ਨਾ, ਅੱਜ ਤੋਂ ਬਾਅਦ ਮੈਂ ਤੇਰੇ ਕੋਲ ਰੋਟੀ ਨਹੀਂ ਮੰਗਾਂਗਾ। ਰੋਟੀ ਹੋਵੇਗੀ ਘਰ ਵਿੱਚ ਤੇ ਦੇ ਦਵੀਂ, ਪਰ ਮਾਂ ਤੇਰੀ ਅੱਖ ਵਿੱਚ ਆਇਆ ਹੋਇਆ ਅਥਰੂ ਮੇਰੇ ਭਾ ਦੀ ਪਰਲੋ ਆ ਗਈ ਹੈ। ਮਾਂ ਰੋਂਦੀ ਹੈ। ਬਾਹਰ ਬਾਪੂ ਨੇ ਸਾਰਾ ਕੁਝ ਸੁਣਿਆ। ਝੁੱਗੀ ਤੋਂ ਬਾਹਰ ਬੈਠਾ ਵਿਚਾਰਾ ਬਾਪੂ ਰੋਂਦਾ ਹੈ। ਉਹਨੇ ਹੱਥ ਜੋੜ ਕੇ ਆਖਿਆ, ਗੁਰੂ ਨਾਨਕ ਦੇਵ ਮਹਾਰਾਜ, ਭੁੱਖਿਆਂ ਮਰਦਿਆਂ ਨੂੰ ਰੋਜੀ ਰੋਟੀ ਦੇਣ ਵਾਲਿਆ ਸਤਿਗੁਰਾ, ਕਿਤੇ ਆ, ਮੇਰੀ ਕੂਕ ਸੁਣ, ਸੁਣ ਮੇਰੀ ਅਰਦਾਸ। ਮਹਾਰਾਜ ਕੁਝ ਨਹੀਂ ਚਾਹੀਦਾ। ਨਾਲੇ ਰੋਂਦਾ ਨਾਲੇ ਅਰਦਾਸ ਕਰਦਾ ਹੈ। ਛੋਟੇ ਜਿਹੇ ਬੱਚੇ ਨੇ ਆਖਿਆ, ਮਾਂ, ਨਾਲੇ ਬਾਪੂ ਰੋਂਦਾ ਹੈ, ਨਾਲੇ ਕਿਸੇ ਨੂੰ ਆਵਾਜ਼ਾਂ ਮਾਰਦਾ ਹੈ, ਕੌਣ ਹੈ? ਮਾਂ ਨੇ ਆਖਿਆ, ਉਹ ਧੰਨ ਗੁਰੂ ਨਾਨਕ ਸਾਹਿਬ ਨੂੰ ਯਾਦ ਕਰਦਾ ਹੈ। ਬਾਪੂ ਦੇ ਗੋਡੇ ਨਾਲ ਗੋਡਾ ਜੋੜ ਕੇ ਬਹਿ ਗਿਆ ਛੋਟਾ ਜਿਹਾ ਬੱਚਾ, ਜੋੜ ਕੇ ਦੋਵੇਂ ਹੱਥ ਤੋਤਲੀ ਜ਼ਬਾਨ ਤੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੂੰ ਆਵਾਜ਼ਾਂ ਮਾਰਦਾ ਤੇ ਕੀ ਕਹਿੰਦਾ, ਜਰਾ ਤਵੱਜੋ ਦੇ ਕੇ ਸੁਣੋ।
ਨਾਮ ਲਿਏ ਸਤਿਗੁਰੂ ਨਾਨਕ ਕਾ ਨਾਮ, ਨਾਮ ਲਿਏ ਸਤਿਗੁਰੂ ਨਾਨਕ ਕਾ, ਦੁੱਖ ਰੋਗ ਸਭ ਮਿਟਨ ਭਿਆਨਕ। ਨਾਮ ਲਿਏ ਸਤਿਗੁਰੂ ਨਾਨਕ ਕਾ, ਚਾਰ ਪਦਾਰਥ ਮਿਲਨ ਅਚਾਨਕ। ਨਾਮ ਲਿਏ ਸਤਿਗੁਰੂ ਨਾਨਕ ਕਾ, ਹੰਸ ਖਾਏ ਚੁਗ ਮੋਤੀ ਮਾਨਕ। ਸਾਰੀ ਸੰਗਤ ਗੱਜ ਕੇ ਆਖੋ, ਧੰਨ ਸ੍ਰੀ ਗੁਰੂ ਬਾਬਾ ਨਾਨਕ। ਬਿਨ ਦੇਖੇ ਇੱਕ ਪਿਆਰ ਦੇ ਪਾ ਬੈਠਾ ਪਿਆਰਾ, ਬਿਨ ਦੇਖੇ ਇੱਕ ਪਿਆਰ ਦੇ ਪਾ ਬੈਠਾ ਪਿਆਰਾ। ਸੁਣ ਸੁਣ ਸੋਹਾਂ ਸੋਹਣੀਆਂ ਖੁਸ਼ ਹੁੰਦਾ ਭਾਰਾ।
ਸੁਣ ਸੁਣ ਸੋਹਾਂ ਸੋਹਣੀਆਂ ਖੁਸ਼ ਹੁੰਦਾ ਭਾਰਾ। ਸੁਣ ਸੁਣ ਸੋਹਾਂ ਸੋਹਣੀਆਂ ਖੁਸ਼ ਹੁੰਦਾ ਭਾਰਾ।
ਸੁਣ ਸੁਣ ਸੋਹਾ ਸੋਹਣਿਆ ਖੁਸ਼ ਹੁੰਦਾ ਭਾਰਾ, ਸੁਣ ਸੁਣ ਸੋਹਾ ਸੋਹਣਿਆ ਖੁਸ਼ ਹੁੰਦਾ ਭਾਰਾ, ਟੁੱਟੀ ਕੁੱਲੀ ਵਿੱਚ ਸੀ ਕਰ ਰਿਹਾ ਗੁਜ਼ਾਰਾ।
ਟੁੱਟੀ ਕੁੱਲੀ ਵਿੱਚ ਸੀ ਕਰ ਰਿਹਾ ਗੁਜ਼ਾਰਾ,
ਟੁੱਟੀ ਕੁੱਲੀ ਵਿੱਚ ਸੀ ਕਰ ਰਿਹਾ ਗੁਜ਼ਾਰਾ। ਟੁੱਟੀ ਕੁੱਲੀ ਵਿੱਚ ਸੀ ਕਰ ਰਿਹਾ ਗੁਜ਼ਾਰਾ ਹੋ, ਟੁੱਟੀ ਕੁੱਲੀ ਵਿੱਚ ਸੀ ਕਰ ਰਿਹਾ ਗੁਜ਼ਾਰਾ। ਕਹਿੰਦਾ ਤੇਰੇ ਬਾਝ ਨਾ ਮੇਰਾ ਕੋਈ ਸਹਾਰਾ,
ਕਹਿੰਦਾ ਤੇਰੇ ਬਾਝ ਨਾ ਮੇਰਾ ਕੋਈ ਸਹਾਰਾ,
ਕਹਿੰਦਾ ਤੇਰੇ ਬਾਝ ਨਾ ਮੇਰਾ ਕੋਈ ਸਹਾਰਾ। ਕਹਿੰਦਾ ਤੇਰੇ ਬਾਝ ਨਾ ਮੇਰਾ ਕੋਈ ਸਹਾਰਾ, ਕਹਿੰਦਾ ਤੇਰੇ ਬਾਝ ਨਾ ਮੇਰਾ ਕੋਈ ਸਹਾਰਾ, ਕਰ ਦੇ ਮੇਰਾ ਆਣ ਕੇ ਹੁਣ ਪਾਰ ਉਤਾਰਾ,
ਕਰ ਦੇ ਮੇਰਾ ਆਣ ਕੇ ਹੁਣ ਪਾਰ ਉਤਾਰਾ,
ਕਰ ਦੇ ਮੇਰਾ ਆਣ ਕੇ ਹੁਣ ਪਾਰ ਉਤਾਰਾ, ਕਰ ਦੇ ਮੇਰਾ ਆਣ ਕੇ ਹੁਣ ਪਾਰ ਉਤਾਰਾ। ਹੋ।
ਗੁਰੂ ਨਾਨਕ ਦੇਵ ਮਹਾਰਾਜ ਬੈਠੇ ਨੇ ਪਾਕਿਸਤਾਨ ਦੇ ਵਿੱਚ, ਜਿੱਥੇ ਕਿ ਅੱਜ ਗੁਰਦੁਆਰਾ ਰੋੜੀ ਸਾਹਿਬ ਹੈ ਨਾ, ਬਿਲਕੁਲ ਤਕਰੀਬਨ ਤਕਰੀਬਨ ਉਹਦੇ ਤੋਂ 3 ਕੁ ਮੀਲ ਦੀ ਵਿੱਥ ਹੈ, 1.5 ਕਿਲੋਮੀਟਰ ਦਾ 1 ਮੀਲ ਹੁੰਦਾ ਹੈ। ਗੁਰਦੁਆਰਾ ਰੋੜੀ ਸਾਹਿਬ ਤੋਂ ਥੋੜ੍ਹੇ ਜਿਹੇ ਹਟਵੇਂ ਬੈਠੇ ਨੇ। ਜਦੋਂ ਚੌਥੀ ਉਦਾਸੀ ਮਹਾਰਾਜ ਕਰਕੇ ਆਉਂਦੇ ਨੇ, ਉਦੋਂ ਸਤਿਗੁਰੂ ਮਹਾਰਾਜ ਜਿੱਥੇ ਅੱਜ ਗੁਰਦੁਆਰਾ ਰੋੜੀ ਸਾਹਿਬ, ਉਸ ਜਗ੍ਹਾ ਤੇ ਆਣ ਕੇ ਬਹਿੰਦੇ ਨੇ। ਪਹਿਲੋਂ ਭਾਈ ਲਾਲੋ ਦੇ ਘਰ। ਗੁਰੂ ਨਾਨਕ ਦੇਵ ਮਹਾਰਾਜ ਅਰਦਾਸ ਸੁਣ ਰਹੇ ਨੇ, ਛੋਟਾ ਜਿਹਾ ਬੱਚਾ ਅਰਦਾਸ ਕਰਦਾ। ਇੱਕ ਬੇਨਤੀ ਕਰਦਾ, ਅਰਦਾਸ ਸ਼ਬਦਾਂ ਦੀ ਮੁਥਾਜ ਨਹੀਂ। ਅਰਦਾਸ ਵੇਖਣਾ ਹੋਵੇ ਨਾ ਵੀ ਮੇਰੀ ਅਰਦਾਸ ਪੂਰੀ ਹੋਈ ਹੈ ਕਿ ਨਹੀਂ, ਪਹੁੰਚੀ ਉਹਦੇ ਦੁਆਰ ਵਿੱਚ ਕਿ ਨਹੀਂ, ਜਿੱਦਣ ਅਰਦਾਸ ਕਰਦਿਆਂ ਕਰਦਿਆਂ ਤੁਹਾਡਾ ਮਨ ਵੈਰਾਗ ਵਿੱਚ ਆ ਗਿਆ, ਜਿੱਦਣ ਅਰਦਾਸ ਕਰਦਿਆਂ ਕਰਦਿਆਂ ਦੁਨੀਆ ਦੇ ਨਾਲੋਂ ਟੁੱਟ ਕੇ ਨਿਰੰਕਾਰ ਨਾਲ ਜੁੜ ਗਈ, ਉਦਣ ਅਰਦਾਸ ਪੂਰੀ ਹੁੰਦੀ ਹੈ। ਜੇ ਅਰਦਾਸ ਕਰਦਿਆਂ ਕਰਦਿਆਂ ਧਿਆਨ ਕੱਟਿਆਂ ਵੱਛਿਆਂ ਚ ਬਾਹਰ ਪਿੰਡ ਹੋਵੇ, ਅਰਦਾਸ ਕਰਦਿਆਂ ਕਰਦਿਆਂ ਧਿਆਨ ਧੀਆਂ ਪੁੱਤਰਾਂ ਦੇ ਵਿੱਚ, ਅਰਦਾਸ ਕਰਦਿਆਂ ਕਰਦਿਆਂ ਮਨ ਵਿੱਚ ਆ ਗਈ ਵੀ ਬਾਬਾ ਮੱਲਾ ਜੀ ਦੇ ਪਾਵਨ ਸਥਾਨ ਤੇ ਅਰਦਾਸ ਕੀਤੀ, ਪਤਾ ਨਹੀਂ ਪੂਰੀ ਹੋਵੇ ਕਿ ਨਾ ਹੋਵੇ। ਜੇ ਮਨ ਵਿੱਚ ਇਹ ਆ ਗਈ ਤੇ ਭਾਵੇਂ ਮਰਨ ਤੱਕ ਅਰਦਾਸਾਂ ਕਰੀ ਜਾਓ, ਕਦੇ ਵੀ ਪੂਰੀ ਨਹੀਂ ਹੋਣੀ। खुदा मंजूर करता है दुआ जब दिल से होती है। खुदा मंजूर करता है दुआ जब दिल से होती है। अरे यही तो मुश्किल है जी, बड़ी मुश्किल से होती है। ਛੋਟੇ ਜਿਹੇ ਬੱਚੇ ਨੇ ਅਰਦਾਸ ਕੀਤੀ। ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਨੇ, ਗੁਰੂ ਨਾਨਕ ਦੇਵ ਮਹਾਰਾਜ ਬਾਣੀ ਗਾ ਰਹੇ ਨੇ। ਸਤਿਗੁਰੂ ਨੇ ਹੱਥ ਦਾ ਇਸ਼ਾਰਾ ਕੀਤਾ, ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਮਹਾਰਾਜ ਰੁਕ ਗਏ। ਭਾਈ ਮਰਦਾਨੇ ਨੇ ਰਬਾਬ ਰੋਕ ਦਿੱਤੀ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਖਾਮੋਸ਼ ਹੋ ਗਏ। ਜਿਹੜਾ ਕੁਝ ਕੁ ਸਮਾਂ ਪਹਿਲਾਂ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਬੜੇ ਮੁਸਕਰਾ ਰਹੇ ਸੀ, ਬੜੇ ਹੱਸ ਰਹੇ ਸੀ, ਸਤਿਗੁਰੂ ਸੱਚੇ ਪਾਤਸ਼ਾਹ ਖਾਮੋਸ਼ ਹੋ ਗਏ। ਭਾਈ ਮਰਦਾਨੇ ਨੇ ਆਖਿਆ, ਮਹਾਰਾਜ, ਅਜੇ ਹੁਣ ਪਿੰਡੋਂ ਤੁਰੇ ਆਂ, ਕੀ ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ ਦੀ ਆਪ ਜੀ ਨੂੰ ਯਾਦ ਆਈ ਹੈ? ਸਤਿਗੁਰੂ ਨੇ ਆਖਿਆ, ਨਹੀਂ। ਕੀ ਮਾਤਾ ਜੀ ਦੀ ਯਾਦ ਆਈ ਹੈ? ਸਤਿਗੁਰੂ ਕਹਿੰਦੇ, ਨਹੀਂ। ਤੇ ਭਾਈ ਮਰਦਾਨੇ ਨੇ ਆਖਿਆ, ਮਹਾਰਾਜ, ਮੁਸਕਰਾਉਂਦਿਆਂ, ਗੁਰਬਾਣੀ ਪੜ੍ਹਦਿਆਂ ਖਾਮੋਸ਼ ਕਿਉਂ ਹੋਏ ਹੋ? ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਮਰਦਾਨਾ ਜੀ, ਇੱਥੋਂ ਸੈਂਕੜੇ ਮੀਲ ਦੂਰ ਇੱਕ ਪਰਿਵਾਰ ਅਰਦਾਸ ਕਰ ਰਿਹਾ ਹੈ। ਹੁਣ ਜੇ ਮੰਨਣ ਵਿੱਚ ਨਾ ਆਵੇ, ਰੰਗ ਰਤੜੀਆਂ ਰੂਹਾਂ ਬੈਠੀਆਂ, ਉਹ ਜਿਹੜੇ ਸ਼ਾਮਾਂ ਨੂੰ ਸੌ ਦਰ ਦਾ ਜਾਪ ਕਰਦੇ ਹੋਣਗੇ, ਉਹਦੇ ਵਿੱਚ ਇੱਕ ਪੰਕਤੀ ਆਉਂਦੀ, ਊਡੈ ਊਡ ਆਵੈ ਸੈ ਕੋਸਾਂ। ਸੈ ਤੋਂ ਭਾਵ ਹੁੰਦਾ ਸੈਂਕੜੇ, ਕੋਸਾਂ ਤੋਂ ਭਾਵ ਕੋਹ। ਊਡੈ ਊਡ ਆਵੈ ਸੈ ਕੋਸਾਂ, ਤਿਸ ਪਾਛੈ ਬਚਰੈ ਛਰਿਆ, ਤਿਨ ਕਵਨ ਖਿਲਾਵੈ ਕਵਨ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਜੇ ਟੇਢੀ ਮੇਢੀ ਜੂਨ, ਜਿਹਨੂੰ ਆਪਾਂ ਕੂੰਜ ਕਹਿੰਦੇ, ਜੇ ਸੁਰਤ ਕਰਕੇ ਬੱਚੇ ਪਾਲ ਸਕਦੀ ਹੈ, ਤੇ ਗੁਰੂ ਕਿਹਾ, ਸਿੱਖਾ, ਤੂੰ ਸੁਰਤ ਕਰਕੇ ਬਾਬੇ ਨਾਨਕ ਦੇ ਚਰਨਾਂ ਨਾਲ ਜੁੜ ਸਕਦਾ, ਅਰਦਾਸ ਕਰ ਸਕਦਾ।